ਮੁੰਡਾ ਜੀ ਟੀਕੇ ਲਾਂਦਾ ਹੁੰਦਾ ਕਿਥੋਂ ਰਹਿਣ ਵਾਲਾ ਇਹ ਮਗਾਂ ਦੀ ਕਿਥੋਂ ਦੇ ਰਹਿਣ ਵਾਲਾ ਉਹ ਪਰਲੀ ਗਲੀ ਦਾ ਰਹਿਣ ਵਾਲਾ ਜੀ ਤੇ ਇੱਥੇ ਬਹਿ ਕੇ ਨਸ਼ਾ ਕਰਦਾ ਸੀ ਇੱਥੇ ਨਸ਼ਾ ਵਿਕਦਾ ਵੀ ਜੀ ਤੇ ਦੇਖੋ ਠਾਕਰਾ ਉਹਨੂੰ ਮਾਰ ਦੇ ਜੇ ਉਸ ਤੇ ਕਾਰਵਾਈ ਕਰਨ ਦੀ ਹੈ ਘਰਪੁਰ ਵਿਢਾਉਣ ਦੀ ਹੈ ਆਹੋ ਢਾਂਡੇ ਹੀ ਐ ਕੀ ਕਹਿਣਾ ਚਾਹੁੰਦੇ ਹੋ ਨਜਾਇਜ਼ ਨਾ ਕਿ ਇਹਦੇ ਢਾਂਡੇ ਜਿਹੜੇ ਕਰਦੇ ਨੇ ਉਹਨਾਂ ਦੇ ਢਾਂਡਾ ਲੋਕਾਂ ਦੇ ਇੰਨੇ ਨਿਆਣੇ ਮਰ ਜਾਂਦੇ ਆ ਪ੍ਰਾਗਾ ਵੇਦਾਇ ਨੂੰ ਕਿਹਨੇ ਫਾਤੇ ਆ ਨਸ਼ੇ ਵੇਦਾਇ ਨੂੰ ਕਿਹਨੇ ਫਾਤੇ ਫੇ ਆ ਇਹਦਾ ਆ ਵੀ ਨੋ ਜਾਵੇ ਇਹਦਾ ਇਹਦਾਕ ਉਹ ਲਾਸ਼ ਚੁੱਕ ਬਰਾਗੇ ਵੇਚਦਾ ਵਾ ਆ ਜਾਓ ਉਹ ਨਹੀਂ ਉਹ ਸਾਈਡ ਤੇ ਕੱਢ ਜਾ ਉਹ ਜਿਹੜੇ ਦੇ ਵਾਰਿਸ ਜਿਹੜੇ ਇਹਨਾਂ ਦੇ ਪਿਤਾ ਦੇ ਨਾਲ ਗੱਲ ਹੋਈ ਹੋ ਆ ਰਹੇ ਆ ਉਹਨਾਂ ਨੇ ਇਹ ਗੱਲ ਦੱਸੀ ਆ ਵੀ ਮੇਰਾ ਬੇਟਾ ਦਾਖਲ ਸੀਗਾ ਹਸਪੀਟਲ ਤੇ ਦਾਖਲ ਸੀ ਤੇ ਉਥੋਂ ਨਾਲ ਜਿਹੜੀ ਬਾਡੀ ਦੇ ਵਿੱਚ ਇਨਫੈਕਸ਼ਨ ਵਧਣ ਕਰਕੇ ਤੇ ਇਹਨੂੰ ਅਸੀਂ ਅੰਮ੍ਰਿਤਸਰ ਦਾ ਇਹ ਉਹ ਰੈਫਰ ਕਰਨ ਲੱਗੇ ਤੇ ਇਹ ਉਥੋਂ ਡਰਦਾ ਜਿਹੜਾ ਵਾ ਉਥੋਂ ਆਪਣੇ ਆਪ ਹੀ ਉਹ ਉਥੋਂ ਆ ਗਿਆ ਆ ਗਿਆ ਤੇ ਦੀ ਕਿਤੇ ਇੱਥੇ ਆਣ ਕੇ ਤੇ ਅੱਜ ਉਹ ਤਲਾਹ ਮਿਲੀ ਹੈ ਪਿੱਛੇ ਦੀ ਡੈਥ ਹੋ ਗਈ ਹੈ ਤੇ ਜਿਹੜੀ ਹੋਰ ਕੋਈ ਇਸ ਤੋਂ ਇਲਾਵਾ ਕੋਈ ਗੱਲ ਸਾਹਮਣੇ ਨਹੀਂ ਕੀ ਕਾਰਵਾਈ ਕਰਦੇ ਨੇ ਕਾਰਵਾਈ ਉਹਨਾਂ ਪਰਿਵਾਰ ਤੇ ਡਿਫੈਂਡ ਕਰਦਾ ਇਹਦੇ ਮਾਲਕਾਂ ਦੇ ਜੋ ਵਾਰੇ ਨਹੀਂ ਉਹਨਾਂ ਦਾ ਵੀ ਕਹਿਦਾ ਬਿਆਨ ਲਿਖਾਂਗੇ ਉਹਨਾਂ ਦਾ ਸੀ ਕਹਿ ਰਹੇ ਸੀ ਸਾਹਮਣੇ ਨਹੀਂ ਕਰਦਾ ਕੀ ਗਿਆ ਲਗਾਉਂਦਾ ਸੀ ਦੇਖੋ ਜੀ ਬੀਤੇ ਸਮੇਂ ਤੋਂ ਨਾਲ ਭਾਵੇਂ ਕੋਈ ਕਰਦਾ ਹੀ ਹੋਵੇ ਪਰ ਇੱਕ ਨੈਟ ਦੀ ਸਕੂਟ ਮੌਕੇ ਤੇ ਤਾਂ ਇਦਾਂ ਦੀ ਕੋਈ ਗੱਲ ਨਹੀਂ ਕੀਤੀ ਇਹਦੇ ਹੁਣ ਹੈ ਦੇ داخل ਹੀ ਸੀ